ਇਹਦੇ ਵਿੱਚ ਸੋਲਾਂ ਤਰੀਕ ਨੂੰ early morning doctor Rajar Sandhu YouTuber, ਜਿਹਦੇ ਘਰ ਜਿਹੜਾ ਗ੍ਰਨੇਡ ਲੋਬਿੰਗ ਹੋਈ ਸੀਗੀ, ਉਸ ਮਾਮਲੇ ਵਿੱਚ ਸਾਡੇ ਵੱਲੋਂ ਪਹਿਲਾਂ ਕਰੀਬ ਪੰਜ ਕੁ ਜਿਹੜੀਆਂ ਇਹਦੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ, ਜਿਹੜਾ ਤੁਹਾਨੂੰ ਆਲਰੇਡੀ ਬਰੀਫ ਕਰ ਦਿੱਤਾ। ਹੁਣ ਉੱਥੇ ਦੁਬਾਰਾ ਇੱਕ ਸਾਨੂੰ ਜਦੋਂ ਮੁਕੱਦਮੇ ਦੀ ਤਫਤੀਸ਼ ਦੇ ਵਿੱਚ ਕੋਈ ਹੋਰ ਸਾਨੂੰ ਜਿਹੜੀ ਸਕਸੈਸ ਮਿਲੀ, ਉਹਦੇ ਵਿੱਚ ਅਸੀਂ ਇੱਕ ਰੋਹਿਤ ਬਸਰਾ ਨਾਂ ਦਾ ਲੜਕਾ ਵਾ, ਜਿਹੜਾ ਕਿ ਇੱਥੇ ਦਾ ਰਹਿਣ ਵਾਲਾ ਵਾ, ਖਿ- ਇਹ ਖਿੱਚੀਪੁਰ ਦਾ ਜੀ, ਖਿੱਚੀਪੁਰ ਦਾ ਰਹਿਣ ਵਾਲਾ, ਇਹ ਜਿਹੜਾ ਫਿਗਰ ਹੋਇਆ ਵਾ, ਇਹਦੇ ਵਿੱਚ ਆਪਾਂ ਤਫਤੀਸ਼ ਜਿਹੜੀ ਕਰ ਰਹੇ ਹਾਂ। ਇਹਦੇ ਵਿੱਚ ਇਹ ਹੈ ਵੀ ਇਹਦਾ ਰੋਲ ਇਹ ਹੈ ਵੀ ਇਹਨੂੰ ਜਿਹੜਾ ਅੰਮ੍ਰਿਤਪ੍ਰੀਤ ਸਿੰਘ ਸੀਗਾ, ਇਹਨੂੰ ਉਹਨਾਂ ਅਹ ਦੋ ਜਿਹੜੇ ਰਿਵਾ- ਪਿਸਟਲ ਜਿਹੜੇ ਦਿੱਤੇ ਸੀਗੇ, ਉਸ ਮਾਮਲੇ ਦੇ ਵਿੱਚ ਜਿਹੜਾ ਅਸੀਂ ਇਹਨੂੰ ਗ੍ਰਿਫਤਾਰ ਕੀਤਾ। ਇਹਦੀ ਅੱਗੇ ਪੁੱਛਗਿੱਛ ਤੇ ਸਾਨੂੰ ਇੱਕ ਹੋਰ ਇੱਕ ਮਨਿੰਦਰ ਏਲੀਅਸ ਇਹ ਬੋਬੀ, ਜਿਹੜਾ ਕਿ ਇੱਕ ਇੱਥੇ ਦਾ ਅਲੀ ਚੱਕ ਦਾ ਰਹਿਣ ਵਾਲਾ ਵਾ, ਇਹਦੀ ਕ੍ਰਿਮੀਨਲ ਬੈਕਗ੍ਰਾਉਂਡ ਹੈ, ਦਸ ਇਹਦੇ ਖਿਲਾਫ ਪਰਚੇ ਹੈ। ਮੇਰਾ ਪਿਛਲੇ ਬਾਰ੍ਹਵੇਂ ਮਹੀਨੇ ਹੀ ਇਹ ਜਿਹੜਾ ਬਾਹਰ ਆਇਆ ਸੀਗਾ ਜੇਲ੍ਹ ਚੋਂ। ਇਹਦੇ ਤੇ ਵੀ ਜਿਹੜੇ ਸਾਡੀ ਇਨਵੈਸਟੀਗੇਸ਼ਨ ਲਾਈਨ ਦੀ ਜਾਂਦੀ ਉਂਗਲ, ਇਹਨੂੰ ਹੁਣ ਇਹ ਐਬਸਕੌਂਡਿੰਗ ਹੈ। ਜਲਦੀ ਹੀ ਇਹਨੂੰ ਵੀ ਇਸ ਮੁਕੱਦਮੇ ਵਿੱਚ ਜਿਹੜਾ ਅਸੀਂ ਗ੍ਰਿਫਤਾਰ ਕਰਾਂਗੇ।
इसमें कोई पुलिस मुलाजिम का भी बेटा है?
ਹਾਂ, ਜਿਹੜਾ ਰੋਹਿਤ ਆ, ਇਹ ਇਹ ਇਹਦਾ ਇਹਦੇ ਫਾਦਰ ਜਿਹੜੇ ਆਪਣੇ ਡਿਪਾਰਟਮੈਂਟ 'ਚ ਨੇ।
इसका इसमें क्या कैसे संबंधित है?
ਵੇਖੋ, ਫਾਦਰ ਨੂੰ ਇਹਦੇ ਬਾਰੇ, ਇਹਦੀ ਐਕਟੀਵਿਟੀ ਬਾਰੇ ਨਹੀਂ ਗਾ ਪਤਾ, ਫਾਦਰ ਨੂੰ ਤਾਂ ਬਿਲਕੁਲ ਨਹੀਂ ਪਤਾ, ਲੇਕਿਨ ਇਹ ਜਿਹੜਾ ਇਹ ਸੀਕ੍ਰੇਟਲੀ ਇਹ ਕੰਮ ਕਰਦਾ ਰਿਹਾ ਸੀ।
कितने हथियार बरामद हुए हैं?
ਹਥਿਆਰ ਉਹਨਾਂ ਦੋਵਾਂ ਦੇ ਵਿੱਚੋਂ ਤੇ ਅਜੇ ਤੱਕ ਇੱਕ ਵੈਪਨ ਬਰਾਮਦ ਹੋਇਆ ਸਾਨੂੰ, ਬਾਕੀ ਜਿਹੜੇ ਸਾਡੇ ਤੇ ਕਰਨ ਵਾਲੇ।
ठीक।